ਕਰਤਾ ਕਰਣਾ ਮੈਂ ਨਾਹੀ ਕਦੀ ਨ ਹੋਈ।
ਤੂੰ ਮੀਂਹ ਪਵਾ।
ਬਲਿਹਾਰੀ ਤੁਮ ਦੋਸ਼ੀਆ ਤੇਰਾ ਅੰਦਰ ਜਾਈ ਲਖਿਆ ਰਹਾਉ। ਜਾਤ ਮਹਿ ਜੋਤ ਜੋਤ ਮਾਹਿ ਵਾਤਾ ਸੁਰਤ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਹਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੁ ਨਾਨਕ ਕਰਤੇ ਕੀਆਂ ਬਾਤਾਂ, ਜੁਗਤ ਕਰਣਾ ਸੋ ਕਰ ਰਹਿਆ। ਸੋਢਾ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਤੇਰਾ ਸੋ ਕਰ ਤੇਰਾ ਜਿਤ ਵਹਿ ਸਭ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖ, ਕੇਤੇ ਤੇਰੇ ਗਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਗਾਵਣ ਬਾਣੀ ਵੈਸੰਤਰ, ਗਾਵੈ ਰਾਜਾ ਸੰਵਾਰੇ। ਗਾਵਨ ਤੁਧਨੋ ਜਿਤ ਬਗਹਿ ਗਾਨਨ, ਹਿਰਦੈ ਕਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਣ ਦੇਵ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤੀ ਅੰਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਮਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੰਡਰ ਕੀਤਰ ਜੁਗ ਬਜਾਂ ਵਾਲੇ।
ਹੋਰ ਵੀ ਜੱਗੀ, ਕਿਵੇਂ ਲੋੜ ਹੈ?
ਗਾਵਨ ਤੁਧਨੋ ਗਾਵਣ ਮੋਹਨ ਸਬਦ ਮਛ ਪਿਆਲੇ।
ਮੀਂਹ ਪੈ ਰਿਹਾ ਹੈ।
ਗਾਵਨ ਤੁਧਨੋ ਪਾਏ ਤੇਰੇ ਅਸਾ ਤੀਰਥ ਨਾਲੇ।
ਮਿਸਤਰੀ ਸਾਹਿਬ, ਚੜ੍ਹਦੀ ਕਲਾ। ਮੀਂਹ ਨਾ ਪਵਾ, ਤੂੰ ਅਰਦਾਸ ਅਰਦੂਸ ਕਰਦੇ, ਰੱਬ ਤੇਰੀ ਸੁਣ ਲੈ ਖਬਰਾਂ ਵੀ ਹਟ ਜੂ।
ਗਾਵਨ ਤੁਧਨੋ ਬ੍ਰਹਮਾ ਗਾਵਨ ਤੁਧਨੋ ਕਾਮ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡ ਸੰਸਾਰ ਤੇਰੇ ਸਾਰੇ। ਤੇਹੀ ਤੁਧਨੋ ਗਾਵਨ ਜੋ ਪਾਵਨ ਰਤੇ ਤੇਰੇ ਭਾਗ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਤੇ ਮੈਂ ਚੇਤਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਬਾਣੀ।
ਵਧੀਆ ਜੀ।
ਜਾਇ ਨ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਕਾਦੀ ਕਾ ਕਰ ਜੁਤੀ ਮਾਇਆ ਜਿਨ ਪਾਈ। ਕਾ ਕਰ ਦਿਸੈ ਕੀਤਾ ਆਪਣਾ ਜੋ ਕੈਸੀ ਵਡਿਆਈ। ਜੋ ਤੁਧ ਭਾਵੈ ਸੋਈ ਕਰਸੀ, ਹੁਕਮ ਸਰਬ ਜਾਈ। ਸੋ ਬਾਦਸ਼ਾਹ ਨਾਨਕ ਸਾਹਿਬ ਨਾਨਕ ਰਹਿ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸੋ ਹੋਏ, ਜੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾਮ ਆਈ।
ਲੋਕ ਘਰਾਂ ਤੇ ਬਾਈ ਚੜੇ ਫਿਰਦੇ ਆ ਛੱਤਾਂ ਤੇ,
ਕਹਿਣ ਵਾਲੇ ਤੇਰੇ ਰਹੇ ਸਮਾਏ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨ ਜਾਣੈ ਗੁਣ ਤੇਰਾ, ਕੇਤਾ ਕੇਵਡ ਤੇਰਾ
ਬੁਰਾ ਹਾਲ ਆ ਮੀਂਹ ਨਾਲ। ਛੱਤਾਂ ਤੇ ਕਾਗਜ਼ ਪਾ ਰਿਹਾ ਵੀਰੇ, ਬਹੁਤ ਬੁਰਾ ਹਾਲ ਹੈ ਮੀਂਹ ਨਾਲ। ਕਾਗਜ਼ ਪਾਤਾ।
ਅਬ ਕਲਕੀ ਮੈਲ ਸੁਖ ਕਮਾਈ, ਸੋ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰਹਾਈ।
ਚਾਹੁੰਦਾ ਸੀ। ਅੱਛਾ, ਫੇਰ ਠੀਕ।
ਕਹਿਣ ਨ ਜਾਈ ਤੇਰੀ ਦ੍ਰਿ ਵਡਿਆਈ, ਸੋ ਸਤ ਸੋ ਤਪ ਸੋ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ।
ਬਹੁਤ ਬੁਰਾ ਹਾਲ ਆ ਬਾਈ ਮੀਂਹ ਨਾਲ।
ਤੁਧ ਵੈਣ ਸੱਚੀ ਮਿਲੈ ਨਾ ਪਾਈਆ, ਤੁਧ ਮਿਲੈ ਨਾਹੀ ਨਾ ਪਾਈਆ।
ਰੱਬ ਮਿਹਰ ਕਰੇ ਸਾਰੇ ਥਾਵੇਂ ਬਾਈ, ਜਿੱਥੇ ਜਿੱਥੇ ਹੜ੍ਹਾਂ ਵਾਲੇ ਹਾਲਾਤ ਹੋਏ ਪਏ ਨੇ।
ਆਖਾਂ ਮਾਵਾ ਕਿਆ ਵਿਚਾਰਾ ਸੇਤੀ ਪਰੀ ਪਰੀਆਂ।
ਵਾਹਿਗੁਰੂ ਮਿਹਰ ਕਰਨੀ ਬਾਈ ਸਾਰੇ ਜੱਗ ਤੇ।
ਜਿਸ ਤੂੰ ਮੇਰੇ ਤਿਸੈ ਕਿਆ ਚਾਰ, ਨਾਨਕ ਤੁਧ ਵਾਰੰਵਾਰ।
ਮਿੱਠੂ ਕੀ ਪੌੜੀ ਸੀ?
ਆਸਾ ਮਹੱਲਾ ਪਹਿਲਾ। ਆਖਾਂ ਜੀਵਾ ਵਿਛੜੈ ਮਰ ਜਾਉ, ਆਖਣ ਔਖਾ ਸਾਚੈ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਲਗਹਿ ਦੋਖ।
ਆਓ ਜੀ।
ਸਭ ਵਿਸਰੈ ਮੇਰੀ ਮਾਏ, ਸਾਚਾ
ਦਵਾਈ ਮੁੱਕ ਗਈ ਸੀ ਉਹ ਜੀ।
ਮੁੱਕ ਗਈ।
ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤ੍ਰਿ ਵਡਿਆਈ, ਆਖ ਸਕੇ ਕੀਮਤ ਨਹੀਂ ਪਾਈ। ਜੈਸਾ ਮੁਝ ਕੈ ਆਖਣ ਪਾਏ, ਵਡਨ ਹੋਵੈ ਘਾਟ ਨ ਜਾਏ।
ਠੀਕ ਹੈ।
ਨ ਉਹ ਮਰੈ ਨ ਹੋਵੈ ਸੋਗ, ਜਿੰਦਾ ਰਹੈ ਨਾ ਤੇਰਾ ਭੋਗ। ਗੁਣ ਇਹੋ ਹੋਰ ਨਾਹੀ ਕੋਈ,
ਕੰਮ ਤਾਂ ਊਂ ਬੇਟਾ ਬੜਾ ਬੈੱਡ ਤਾਂ ਨਹੀਂ ਹੈਗਾ ਸਾਡਾ।
ਅਲਟਰਾਸਾਊਂਡ ਕਰਾ ਕੇ ਦੇਖ ਲਾਂਗੇ ਨਾ ਬਾਅਦ ਚ।
ਨਾ ਹੋਆ ਨ ਕੋ ਹੋਏ।
ਜੇ ਖੁਰੀਆਂ ਜੇ ਨਾ ਖੁਰੀਆਂ ਫਿਰ ਤੂੰ ਮਨਪ੍ਰੀਤ ਨੂੰ ਦਿਖਾ ਦੇ।
ਕੇਵਡ ਆਪ ਕੇਵਡ ਤੇਰੀ ਦਾਤ, ਜਿਨ ਦਿਨ ਕਰਤੈ ਕੀਤੀ ਰਾਤ। ਹੁਕਮ
ਇਹ ਤੂੰ ਇਹਨਾਂ ਦੇ ਗਿਆ, ਉਹਦੇ ਦਾ ਮੀਂਹ ਪੈਣ ਲੱਗਿਆ ਹੈਂ, ਮੁੜ ਕੇ ਬੰਦ ਹੋਇਆ?
ਨਾਨਕ ਨਾਵੈ ਵਾਸਨਾਸ। ਰਾਗ ਗੂਜਰੀ
ਕਹਿੰਦਾ ਮੇਰੀ ਢੂਹੀ
ਦਾ ਮਰਵਾ ਨਾ ਥੋੜਾ ਜਿਹਾ ਕੰਮ ਕਰਾ ਲੈਂਦਾ, ਬਸ ਮੀਂਹ ਪੈਣ ਲੱਗਾ।
ਮਹੱਲਾ ਚੌਥਾ।
ਬਾ ਫੇਰ ਉਹੀ ਹੈ, ਇਹਨੂੰ ਐ ਵੀ ਮੇਰੀ ਦਿਹਾੜੀ ਬਣ ਜਾਂਦੀ ਹੈ। ਹੈਂ।
ਸਤਿਗੁਰ ਸਤਿ ਸੁਖਾ ਲੈਣੋ ਗੁਰ ਗੁਰ ਪਾਸ, ਤੇਰੇ ਚਰਨ ਤੇਰੇ ਗੁਰ ਸਰਣਾਈ ਸਰਦੇ ਆਨੰਦ ਦਰਗਾ। ਮੇਰੇ ਮੀਤਾ ਗੁਣ ਤੇਰਾ ਕੋ ਨਾਮ ਪ੍ਰਗਾਸ, ਗੁਰਮੁਖ ਨਾਮ ਮੇਰਾ ਪਰਮ ਸਖਾਈ, ਹਰ ਕੀਰਤਨ ਮਰੀ ਰਹਿ ਰਾਸ ਰਹਾਉ। ਹਰ ਜਨ ਕੇ ਵਡ ਭਾਗ ਬਸੇਰੇ, ਜਿਨ ਹਰ ਹਰ ਸਰਦਾ ਹਰ ਕੇ ਆਸ। ਹਰ ਹਰ ਨਾਮ ਲਗ ਸਖੇ, ਮਿਲ ਸੰਗਤ ਗੁਣ ਪ੍ਰਗਾਸ।
ਰਮਣ ਮਲਈ।
ਜਿਨ ਹਰ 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 ਨਾਮ ਨ ਪਾਇਆ, ਤੇ ਪਾਵੇ ਜਮ ਬਾਸ। ਜੋ ਗੁਰ ਚਰਣਾ ਸੰਗਤ ਨਾਹੀ ਆਏ। ਫਿਰਤ ਜੀਵਤ ਜਗੀ ਵਾਸ। ਮੈਂ ਜਨ ਹਰ ਸਤਿਗੁਰ ਸੰਗਤ ਪਾਏ, ਸੰਤ ਮਾਰਗ ਜਾਵੇ ਪਾ।
ਹਾਂ, ਆਏ ਹਾਏ, ਮੀਂਹ ਕਿੱਧਰ ਚੱਲਿਆ ਓਏ?
ਧੰਨ ਧੰਨ ਸਤ ਸੰਗਤ ਸੁਖ ਪਾਇਆ, ਨਾਨਕ ਨਾਮ ਪ੍ਰਗਾਸ।
ਆਏ ਹਾਏ, ਆਏ ਹਾਏ, ਆਏ ਹਾਏ,
ਰਾਗ ਗੂਜਰੀ ਮਹੱਲਾ ਪੰਜਵਾਂ।
ਹੌਲੀ ਤਿਲਕ ਨਾ ਜਾਈ।
ਆਹੇ ਮਗ ਚਿਤਵਹਿ ਉਤਮ, ਜਾਂ ਹਰ ਹਰ ਜੀਉ ਪਰਿਆ ਪੈਲ ਪੱਥਰ ਮਹਿ ਜੰਤੁ ਪਾਈ। ਤਾਂ ਕਾਰਜ ਕੋ ਆਗਿਆ ਕਾ ਪਰਿਆ, ਮੇਰੇ ਮਾਧੋ ਜੀ ਸੁਖ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਗੁਰਮਤਿ ਪਾਇਆ, ਤੁਝ ਕਾ ਰਹਾਉ।
ਉਹਦਾ ਹੀ ਗੁਰਦੁਆਰੇ ਸੀ।
ਜਨਮ ਪਿਤਾ ਲੋਕ ਸਤਵੰਤਾ ਕੋਇ ਨ ਬਿਰਦੀ ਆਇਆ
ਕੀ ਹੋ ਗਿਆ ਤੈਨੂੰ?
ਸੁ ਆਏ ਠਾਕੁਰ ਕੋਇ
ਧੜਕਣ
ਮੈਂ ਤਾਂ ਕੁਝ ਨਹੀਂ, ਮੈਂ
ਮਨ ਕੋ ਕਰਿਆ।
ਧੜਕਣਾ ਵੱਧ ਗਈ।
ਧੜਕਣ ਗੋਟ ਹੈ ਰਾਤ ਯਾਰ ਤਿੰਨ ਕੁ
ਕੋੜੈ ਓੜ ਆਵੈ ਸੰਤੋਸਾ
ਆ ਅੰਦਰ ਆ ਜਾ।
ਤਿੰਨ ਕੁ ਸਕਿੰਟ ਹੋਇਆ ਯਾਰ,
ਪਾਛੈ ਵਿਚਰੇ
ਕੀ ਹੋਇਆ?
ਦੋ ਵਾਰੀ ਦਰਦ ਹੋਇਆ ਮੇਰੇ ਹੋਇਆ
ਕਰਿਆ। ਜਨ ਦੋਰ ਸਮਾਵੈ ਦੋਰ ਗਾਵੈ
ਕਿੱਥੇ ਹੋਇਆ
ਆ ਚੀਜ਼ ਚ।
ਜਨਮ ਮਹਿ ਸਿਮਰਨ ਕਰਿਆ।
ਹੁਣ?
ਹੁਣ ਤਾਂ ਹੋਇਆ ਨਹੀਂ, ਮੈਨੂੰ ਰਾਤ ਦਾ ਆਹ ਚ ਆਖੜੀ ਪਈ ਹੈ ਮੇਰੀ।
ਤਉ ਨਿਦਾਨ ਸਾਸਾ ਲਖ ਸੁਜਾਨ ਠਾਕੁਰ ਕਰਤਉ ਕਰਿਆ। ਜਨ ਬਲ ਬਲ ਤੁਧ ਬਲ ਜਾਈਐ ਤੇਰਾ ਅੰਮਨ ਬਾਣਾ ਵਰਿਆ।
ਰਾਤ ਨੂੰ ਜ਼ੋਰ ਕਰਦੇ ਤੇਰੀ
ਰਾਗ ਆਸਾ ਮਹੱਲਾ ਚੌਥਾ।
ਇੱਕ ਲੈ ਲਈ ਫਿਰ ਇੱਕ
ਸੋ ਪੁਰਖ ਏਕ ਓੰਕਾਰ ਸਤਿਗੁਰ
ਪਕੌੜੇ ਖਾਂਦਾ ਨਾ
ਅੱਜ ਨਹੀਂ।
ਪ੍ਰਸਾਦ।
ਖਾ ਲਾਂਗੇ ਯਾਰ, ਮੈਂ ਕੱਲ ਵੇਖ
ਹੁਣ ਕੌਣ ਲਾ ਕੇ ਦੇ ਤੈਨੂੰ ਰਾਤ ਨੂੰ ਪਕੌੜੇ?
ਸੋ ਪੁਰਖ ਨਿਰੰਜਨ ਹਰ ਪੁਰਖ
ਲਾਹੇ ਪਏ ਆ।
ਰਾਤ ਨੂੰ ਨਾ ਫਿਰ ਫਿਰ ਔਖਾ ਹੋ ਜਾਣਾ।
ਨਿਰੰਜਨ ਹਰਿ ਗੁਣ ਕਾਰਾ ਆਵੈ ਸੋ ਆਵੈ ਸੋਈ।
ਤੜਕੇ ਖਾ ਲਈ, ਦੋ ਚਾਰ ਖਾ ਲਈ, ਬਾਹਲੇ ਨਾ ਖਾਈ।
ਹਰ ਸਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਮ ਜੀਆਂ ਕਾ ਦਾਤਾਰਾ।
ਚੱਲ ਪਕੌੜੇ ਦਾ ਕਾਹਨੂੰ ਬਣਾਉਣਾ।
ਹਰ ਤੇ ਆਵੈ ਤੁਮ ਜੀ ਸਭ ਕੇ ਤਾਰਨ ਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਜੋਗੀ ਜਨ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਦਰ ਸਰਬ ਨਿਰੰਤਰ ਜੀ ਹਰਿ ਆਪਾ ਪੁਰਖ ਸਮਾਣਾ। ਏਕ ਦਾਤੇ ਇਕ ਭਿਖਾਰੀ ਜੀ ਸਭ ਤੇਰੇ ਸੂਝ ਵਿਡਾਣਾ।
ਮੀਂਹ ਪੈ ਰਿਹਾ ਬਾਈ, ਕਾਲੀ ਘਟਾ, ਬੱਦਲ ਪੂਰੇ ਐਂ ਲੱਗ ਰਿਹਾ ਵੀ ਮੀਂਹ ਤਾਂ ਹਟਦਾ ਹੀ ਨਹੀਂ।
ਤੂੰ ਆਪੇ ਆਪਾ ਆਪੇ ਭੋਗਤਾ ਜੀ ਤੂੰ ਤੁਧ ਬੈਦ ਅਵਰ ਨ ਜਾਣਤਾ।
ਪਰ ਗੱਲ ਕਰ ਹਲਕੀ ਹਲਕੀ ਭੂਰ ਪੈ ਰਿਹਾ।
ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕੈ ਗੁਣ ਆਪ ਵਖਾਣ।
ਜ਼ਿਲ੍ਹਾ ਬਰਨਾਲਾ।
ਜੋ ਸੇਵੈ ਜੋ ਸੇਵੈ ਤੁਜੀ ਜਨ ਨਾਨਕ ਤਨ ਕੁਰਬਾਨ। ਹਰ ਤੇ ਆਵਹਿ ਹਰ ਤੇ ਆਵੈ ਤੁਜੀ। ਤੇ ਜਨ ਜੁਗ ਮਹਿ ਸੁਖ ਵਾਸੀ ਤੇ ਮੁਕਤ ਤੇ ਮੁਕਤ ਪਾਏ। ਜਹ ਤੇ ਆਇਆ ਜੀ ਤਨ ਦੋਤੀ ਜਮ ਕੀ ਫਾਸੀ। ਜਿਨਾ ਨਿਰਭਉ ਜਿਨ ਹਰਿ ਕੋ ਤੇ ਆਇਆ ਜੀ ਤਨ ਕਾ ਪਾਉ ਸੁਖ ਵਾਸੀ। ਜਨ ਸੇਵਿਆ ਜਨ ਸੇਵਿਆ ਮੇਰਾ ਹਰਿ ਜੀ ਤੇ ਹਰ ਹਰਿ ਸਮਾਸੀ। ਤੇ ਤਨ ਤੇ ਤਨ ਜਿਨ ਹਰਿ ਤੇ ਆਇਆ ਜੀ ਜਨ ਨਾਨਕ ਤਨ ਬਲ ਜਾਸੀ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਬੇਅੰਤਾ।
ਕੈ ਟੌਫੀਆਂ ਲਿਆ? ਟੌਫੀਆਂ
ਤੇਰੇ ਭਗਤ ਤੇਰੇ ਭਗਤ ਵਾਹਾਂ ਜੀ ਹਰ ਅੰਤ ਅਨੇਕਾਨੰਦਾ।
ਆਏ ਹਾਏ, ਅੱਜ ਆ ਨਹੀਂ ਆਈ ਫੜਾ ਦੇ।
ਤੇਰੀ ਅਨੰਦ ਤੇਰੀ ਗੁਣ ਬਰਾਬਰ ਪੂਜਾ ਜੀ ਕਰਤਾ ਪਾਏ ਕਰ ਬੇਅੰਤਾ।
ਬਹੁਤ ਸਿਆਣਾ ਬੱਚਾ, ਐਡਾ ਸਿਆਣਾ ਬੱਚਾ ਨਾ ਬਸ।
ਤੇਰੇ ਅਨੇਕ ਤੇਰੇ ਅਨੇਕ ਪੜਹਿ ਵਾਹ ਸਿਮਰੋ ਸਾਤਾ ਜੀ।
ਕਿਉਂ?
ਕਰ ਕਿਰਿਆ ਕਟ ਕਰਮ ਕਰੰਤਾ। ਤੇ ਭਗਤ ਤੇ ਭਗਤ ਮੇਰਾ ਨਾਨਕ ਜੀ ਜੋ ਪਾਵੈ ਨਿਰੰਤਰ ਸਰਵੰਤਾ। ਤੂੰ ਆਦਿ ਪੁਰਖ ਸੁੰਦਰ ਕਰਤਾ ਜੀ ਤੁਝ ਵਰਿ ਨ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਿਰਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਧ ਆਪੇ ਸੁਰਤ ਹੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸੋ ਕਰਤੇ ਹੋਈ।
ਹੌਲੀ ਹੌਲੀ।
ਆਸਾ ਮਹਲਾ ਚੌਥਾ।
ਕਰਤਾ ਹਥਿਆਰ ਮੈਂ ਸਮਾਈ, ਜੋ ਤੋ ਪਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹੂੰ ਪਾਈ। ਰਹਾਉ। ਸਭ ਤੇਰੇ ਜੋ ਤੋ ਨੀਤੇ ਆਇਆ, ਜਨਮ ਕਿਰਪਾ ਕਰਹਿ ਤੇ ਨਾਮ ਰਤਨ ਪਾਇਆ। ਕਰਮਾ ਲਾਗਾ ਮਨ ਗਵਾਇਆ, ਤੁਝੈ ਵਿਛੋੜਿਆ ਮੈਂ ਲਾਇਆ। ਤੂੰ ਦਰਿਆਉ ਸਭ ਹੀ ਮਾਹੇ, ਤੁਝੈ ਦੂਜਾ ਕੋਈ ਨਾਹੀ। ਜੀ ਜੰਤ ਸਭ ਤੇਰਾ ਖੇਲਾ, ਵੇ ਜੋਗ ਮਿਲ ਵਿਛੜਿਆ ਸੰਜੋਗੀ ਮੇਲਾ। ਜਿਨੁ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਭ ਕੀ ਆਪੋ ਅਖਾਣੈ। ਜਿਨ ਹਰ ਸੇਵਿਆ ਤਨ ਸਭ ਪਾਇਆ, ਸੱਚੀ ਹੀ ਹਰਿ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸੋ ਹੋਏ, ਤੋ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਈ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਸ ਪਰਮੈ ਪਹਿਲੇ ਨਵਸਾ ਬਾਣੀ ਪਾਵਕ ਤਨਹਿ ਕੀਆ। ਪੰਕਜ ਮੋਹ ਗਗਨਾਹੀ ਚਾਲੈ, ਹਮਰੇ ਸਾਦੈ ਡੂਬੀ ਆਲੇ। ਮਨ ਏਕਨ ਚੇਤਸ ਮੋੜ ਮਨਾ ਹਰ ਸਰਤ, ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨੇ ਪੜਿਆ, ਮੋਤ ਕਮਲ ਦਾ ਜਨਮ ਪਿਆ। ਦੰਡਵਤ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੈ ਪੰਜਵਾ। ਪਈ ਪੈਰਾ ਪਤ ਮਾਨੁਖ ਦੇਹੁਰੀਆ, ਗਵਨ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰਾ ਕਟੈ ਨ ਕਾਮ, ਮਿਲ ਸਾਧ ਸੰਗਤ ਪੈ ਕੇ ਗੁਰ ਨਾਮ। ਸਾਹਿਬ ਜਮ ਲਾਗ ਭਜਨ ਤਰਨ ਕੈ, ਜਨਮ ਬਿਰਥਾ ਜਾਤ ਮਾਇਆ ਤੇਰੇ ਸਤ ਸੰਜਮ ਕਰਮਾ ਨ ਕਮਾਇਆ, ਤੇਰਾ ਨਾਮ ਲੰਨ ਹਵਾਇਆ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਚੌਪਾਈ। ਓਨ ਰਾਖਤ ਕਾ ਗਾਟਾ ਸੀਸਾ, ਤੇ ਜਗ ਦੇ ਕਾ ਭਵਨ ਰੰਤੇ ਪਾਈ। ਭਵਨ ਆਨ ਵਦਾਈ ਜਾਈ, ਸੰਤਾਂ ਲੋਕਨ ਕੇ ਰਾਜਾ, ਦੋ ਚੰਦਾ ਗਰੀਬ ਨਵਾਜਾ। ਅਕਲ ਭਵਨ ਕੇ ਸਜਨ ਹਾਰੇ, ਦਾ ਜਾਨ ਮਹਾਲ ਹਵਾਰੇ। ਕਬਿ ਵਾਚ ਬੇਨਤੀ ਚੌਪਾਈ। ਹਮਾਰੀ ਕਰੋ ਆਗੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਆਪ ਹਾਥ ਦੈ ਮੋਹਿ ਬਚਾਵਹੁ, ਸੁਖੀ ਵਸੈ ਮੋਰ ਪਰਵਾਰ। ਸੇਵਕ ਸਿੱਖ ਸਭੈ ਕਰਤਾਰ, ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮੈ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਤਾਰੀ ਹੈ, ਚੁਨ ਚੁਨ ਹਮਾਰੀ ਮਾਰੀ ਹੈ। ਆਪ ਹਾਥ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੋ ਸਦਾ ਹਮਾਰੇ ਪਾਸਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਖ ਲਿਓ ਮੈਂ ਰਾਖਣ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਅਵਤਾਰਾ, ਕਾਲ ਪਾਏ ਸ਼ਿਵ ਜੀ ਅਵਤਾਰਾ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਣਾਇਓ, ਦੇਵ ਦੈਂਤ ਜਛਨ ਉਪਜਾਇਓ। ਆਦ ਅੰਤ ਏਕ ਅਵਤਾਰਾ, ਸੋਈ ਗੁਰ ਸਮਝੋ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਓ, ਦੁਖਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟਿ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟਿ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹੈ ਨਿਰਾਲਮ, ਜਾਣਤ ਵੇਦ ਭੇਦ ਅਰਿ ਆਲਮ। ਨਿਰੰਕਾਰ ਨਿਰਲੰਭ, ਆਦਿ ਅਨੀਲ ਅਨਾਦਿ।